ਆ ਦੋ ਜਣੇ ਸੀ ਤੇ ਅੱਜ ਰਾਸ਼ਾ ਵੀ ਕੋਠੇ ਤੇ ਚੜਾਤਾ ਗਾਇਸ। ਇੱਧਰ ਕੋ ਵਲੌਗ ਦੀ ਸ਼ੁਰੂਆਤ ਕਰ ਲਈ, ਅਸੀਂ ਕੋਠੇ ਤੇ ਆਏ ਆ। ਅੱਛਾ, ਇਹ ਵੀਰ ਆ, ਮੈਂ ਕਹਿਣ ਨਹੀਂ ਪਤਾ ਨਹੀਂ ਕੌਣ ਹੈ। ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ? ਵਧੀਆ ਵਧੀਆ, ਤੁਸੀਂ ਸੁਣਾਓ? ਉਹ ਨੀਚੇ ਮੈਂ ਕਿਹਾ ਆਉਣਾ ਬੜਾ ਔਖਾ, ਬਾਰ ਬਾਰ ਜਾਣਾ ਉੱਪਰ ਆਉਣਾ, ਤਾਂ ਕਰਕੇ।
ਚਲੋ ਕੋਈ।
ਹੋਰ ਕੈਸੇ?
और सब ठीक है?
ਹਾਂ, ਵਧੀਆ ਵਧੀਆ। ਅੱਛਾ, ਇਹ ਕਿਤਨਾ ਕੀ ਇਹ ਵਾਲੀ ਕੋਟੀ?
ਦੱਸਿਆ ਰੇਟ।
ਕਿੰਨਾ?
ਨਹੀਂ ਦੱਸਿਆ।
950।
नहीं, बहुत ज़्यादा है इसका तो।
प्योर ਦੀ है।
हैं, प्योर की है, हमने ली है इसके साथ ਬਹੁਤ ਸਾਰੀਆਂ।
ਹੈਂ?
ਅੱਜ ਤੇ ਪਰਸੋਂ ਚੌਥ ਲਈ ਨਾ ਆਪਾਂ ਇੱਕ।
ਕੋਈ ਨਹੀਂ।
ਤੁਸੀਂ ਤੇ ਆਉਂਦੇ ਹੀ ਨਹੀਂ ਤੇ।
ਮੈਂ 2 ਸਾਲ ਦੁਕਾਨ ਪਾ ਲਈ ਸੀ ਜ਼ੀਰੇ ਨਾ।
ਅੱਛਾ ਅੱਛਾ।
ਤੇ ਹੁਣ ਫਿਰ ਕਿੱਦਾਂ?
ਐਤਕੀ ਫਿਰ ਦੁਕਾਨ ਮਿਲੀ ਨਹੀਂ ਤੇ ਐਤਕੀ ਫਿਰ ਇੱਧਰ ਆ ਗਏ।
ਅੱਛਾ ਅੱਛਾ।
ਚੱਲ ਵਧੀਆ।
2 ਸਾਲ ਜ਼ੀਰੇ ਦੁਕਾਨ ਸੀ ਸ਼ੇਰਾਂ ਵਾਲੇ ਚੌਕ।
ਅੱਛਾ ਅੱਛਾ, ਚਲੋ ਵਧੀਆ। ਤੇ ਆ ਕੇ ਸਟਾਲ।
ਹਾਂ।
ਆ ਵੇਖਾਂ ਕੋਲ ਬਲੈਕ ਵਾਲਾ, ਬਲੈਕ ਪਰ ਆਪਣੇ ਕੋਲ ਕਿੱਥੇ ਆ?
ਸਾਡਾ ਘਰ ਫੁੱਲਿਆਂ ਦੀ ਪੱਤੀ।
ਫੁੱਲਾਂ ਦੀ ਪੱਤੀ ਕਿੱਥੇ?
ਜਿੱਥੇ ਸੰਗੇ ਕਾ ਘਰ ਹੈ।
ਉਹ ਸੰਗਾ ਕਿੱਥੇ ਹੋਣਾ?
ਸੰਗਾ ਉਹਦੇ ਘਰ ਆ ਤੇ ਦੱਸ।
ਘਰੇ ਕੀ ਕਰਦਾ ਵਾ?
ਕੰਮ ਧੰਦਾ ਵਿਚਾਰਾ।
ਸੰਗੇ ਉਹ ਵਿਚਾਰੀ ਦੱਸਦੀ ਨਿਸ਼ਾਨੀ।
ਆਨੂੰ ਨਹੀਂ ਪਤਾ ਸੰਗੇ ਸੁੰਗੇ ਦਾ ਘਰ ਕਿੱਥੇ ਆ। ਕਿਹੜਾ? ਇਹ ਮੰਮਾ ਟੈਂਕਰ ਮਟਰ। ਇਹ ਹੈਗਾ ਵਾਟਰ ਬੋਟਲ, ਵਾਟਰ ਬੋਟਲ ਆ। ਕਿਹੜੇ ਬੰਨੇ ਆ? ਇੱਧਰਲੇ ਬੰਨੇ ਆ, ਉਧਰਲੇ ਬੰਨੇ ਆ? ਪੂਲਿਆਂ ਦੀ ਪੱਤੀ ਕਿੱਡੀ ਵੱਡੀ ਆ। ਆ ਬੋਰਡ ਵਾਲੇ ਬੰਨੇ ਆ ਜਾਂ ਇੱਧਰਲੇ ਬੰਨੇ, ਛੱਪੜ ਵਾਲੇ ਬੰਨੇ ਆ? ਕਿੱਧਰ ਆ? ਛੱਪੜ ਵਾਲੇ ਬੰਨੇ ਤੇਰਾ ਘਰ ਆ? ਅੱਛਾ।
ਵਿੱਚ ਘਰ ਸਾਡਾ ਘਰ ਹੀ ਪਹਿਲਾਂ ਆਉਣਾ ਹੀ ਸੰਗੇ ਕਾ।
ਨਹੀਂ, ਘਰ ਛੱਪੜ ਦੇ ਵਿੱਚ।
ਸੰਗੇ ਕਾ ਹੋਰ।
ਤੇਰਾ ਘਰ ਛੱਪੜ ਦੇ ਵਿੱਚ ਆ?
ਨਹੀਂ ਨਹੀਂ, ਪਾਸੇ ਦੀ ਆ।
ਪਾਸੇ ਦੇ?
ਪਾਸੇ ਤੇ ਨਹੀਂ ਆਂਦੀ।
ਪਾਸੇ ਦੇ ਉੱਤੇ, ਕੰਢੇ ਦੇ ਉੱਤੇ, ਛੱਪੜ ਦੇ ਕੰਢੇ ਦੇ ਉੱਤੇ?
ਨਾ ਨਾ।
ਹਾਂ।
ਵਿੱਚ ਘਰ ਆ ਪਰਾਂ ਜੀ।
ਲੈ।
ਛੱਪੜ ਦੇ?
ਆਹ ਛੱਪੜ।
ਭਰਾਵਾ ਵਿੱਚ ਨਹੀਂ ਆ, ਪਾਸੇ ਦੇ ਹੀ ਆ।
ਸਿੰਧੀਆਂ ਨੇ ਤੈਨੂੰ ਪਾਗਲ ਕਰ ਦੇਣਾ ਈ।
ਐ ਪਾਗਲ ਕਰੇਗੀ ਤੂੰ।
ਇਹਨੇ ਕਰ ਦੇਣਾ, ਮੈਂ ਨਹੀਂ ਕਰਨਾ ਤੈਨੂੰ।
ਮੈਂ ਕਰੂੰਗਾ।
ਹਾਂ।
ਇਹ ਆ ਸਾਡੀ ਸ਼ਿੰਦੀ।
ਇਹ ਆ ਸਾਡੀ ਸਿੰਧੀ। ਸਿੰਧੀ, ਆ ਜੀ ਸਵੇਰੇ ਹੁਣ, ਆ ਜੀ ਸਵੇਰੇ, ਚੰਗਾ। ਕਰ ਪੁੱਤ ਕੰਮ ਕਰ, ਸਵੇਰੇ ਆ ਜੀ, ਬੋਲੀ ਆ।
ਚੰਗਾ।
ਆਹੋ, ਠੀਕ ਹੈ ਨਾ, ਟਾਈਮ ਨਾਲ। ਆਹ, ਇਹ ਨਾ ਹੋਵੇ ਅੱਜ ਵਾਂਗੂ ਆ ਜੀ।
ਤੜਕੇ 4 ਵਜੇ ਆ ਜੀ।
ਨਹੀਂ, 4 ਵਜੇ ਤੇ ਨਹੀਂ। ਆਹੋ, ਉਹਨੂੰ ਕਹਿ ਠੰਡ ਇੰਨੀ, ਮਰਨਾ ਮੈਂ। ਆਹੋ, ਨਹੀਂ ਕਰਦੀ, ਤਾਂਹੀਓ ਤੇ ਤੈਨੂੰ ਆਵਾਜ਼ ਮਾਰੀਦੀ ਆ। ਤੈਨੂੰ ਕਿਹਨੇ ਆਖਿਆ ਵੀ ਤੂੰ ਚੋਰੀ ਕਰਦੀ ਆ?
ਚੱਲ ਦੁੱਧ ਨੂੰ ਦੇ ਦਾਂਗੇ ਘਰੇ।
ਪੈਰ ਹੀ ਬੜੇ ਖੜੋਂਚੇ ਜਿੱਡੇ, ਤੈਨੂੰ ਬੂਟ ਹੀ ਨਹੀਂ ਆਏ। ਆਹੋ, ਤੇ ਹੁਣ ਅਸੀਂ ਕਿੱਥੋਂ ਤੈਨੂੰ ਬੂਟ ਤੇਰੇ ਸਾਈ ਤੇ ਬਣਵਾ ਦਈਏ, ਹੈਂ?
ਚੱਲੀ ਹੁਣ? ਇਹਨੇ ਇਦਾਂ ਕਰਦੀ ਕਰਦੀ 10 ਗੇੜੇ ਮਾਰ ਜਾਣੇ। ਹੈਂ?
ਮੇਰੀ ਆਉਣੀ ਆ।
ਕਿੰਨੇ ਦੀ?
150 ਦੀ।
1.5 ਲੱਖ ਦੀ? ਹਾਏ ਮੈਂ ਮਰ 150 ਦੀ ਜੁੱਤੀ ਆਉਣੀ ਆ।
150 ਦੀ।
ਅਜੇ ਨਾ ਉਦਣ ਇਹਨੂੰ ਬੂਟ ਲੈ ਕੇ ਦਿੱਤੇ।
ਤੇ ਗਵਾਚ ਗਏ ਤੇ ਮੈਂ ਜਦੋਂ ਜਾਣ ਕੇ ਗਵਾਈਆਂ ਨੇ।
ਰੇਜ ਕਰ, ਆਹੋ।
ਚੇਤਾ ਭੁੱਲ।
ਇੱਧਰ ਨਵੇਂ ਬੂਟ ਲੈ ਕੇ ਗਈ ਤੇ ਆਪਦੀ ਕੁੜੀ ਦੇ ਕੋਲ ਗਈ ਤੇ ਬੂਟ ਬੱਸ ਅੱਡੇ ਤੇ ਛੱਡ ਆਈ ਨੋਨੀ। ਆਹੋ।
ਚੇਤਾ ਭੁੱਲ ਗਿਆ।
ਚੇਤਾ ਭੁੱਲ ਗਿਆ, ਗੱਲਾਂ ਦਾ ਨਹੀਂ ਚੇਤਾ ਭੁੱਲਿਆ ਸੀ ਵੀ ਗੱਲਾਂ ਵੀ ਕਰਨੀਆਂ।
ਗਵੇ ਗਵਾਈ ਦੇ ਉਤਰੇ ਗਏ ਆ ਤੇ।
ਛਿੰਦੀ ਨੂੰ ਵੱਧ ਕਿਸੇ ਨੂੰ ਲੋੜ ਹੁੰਦੀ ਆ ਤੇ ਤਾਂ ਇਹਨੂੰ ਛਿੰਦੀ ਨੂੰ ਚੇਤਾ ਭੁੱਲ ਗਿਆ।
ਹਾਂ, ਉਹ ਹੋਰ ਕਿਸੇ ਨੂੰ ਲੋੜ ਹੋਣੀ ਤੇ ਉਹਨੇ ਲੈ ਲੈਣੇ ਵਿਚਾਰੇ ਨੂੰ।
ਉਹ ਕਿਸੇ ਨੂੰ ਲੋੜ ਹੀ ਰੱਬ ਨੇ ਛਿੰਦੀ ਨੂੰ ਚੇਤਾ ਭੁਲਾ ਤਾ।
ਸਹੀ ਗੱਲ ਆ।
ਹਾਂ ਛਿੰਦੀ ਕੇ।
ਮਾਂ ਦੀ ਛਿੰਦੀ ਧੀ ਸੀ ਇਹ।
ਵਾਹ ਛਿੰਦੀ।
ਮਾਂ ਦੀ ਛਿੰਦੀ ਧੀ, ਲਾਡਲੀ ਲਾਡਲੀ।
ਵਾਹ ਛਿੰਦੀ।
ਲਾਡਲੀਏ।
ਗਾੜ ਹੁੰਦੇ ਤੇ।
ਹੁਣ ਨਹੀਂ, ਓਦਾਂ ਤੈਨੂੰ ਛੇਤੀ ਆ, ਓਦਾਂ ਤੈਨੂੰ ਛੇਤੀ ਤੇ ਹੁਣ ਨਹੀਂ ਤੈਨੂੰ ਛੇਤੀ ਹਨਾ।
ਥਾਣੇ ਸੇ ਮੈਂ ਚੱਲੀ ਆ ਨਾ।
ਆਹੋ, ਪੰਜ ਵਾਰੀ ਤੇ ਮੋੜ ਆਈ ਰਾਹ ਚੋਂ ਹੀ। ਆਹ ਪੰਜ ਵਾਰੀ ਮੋੜ ਆਈ ਆ।
ਚੱਲ ਮੈਂ ਮੁੜ ਕੇ।
ਇਹਨੂੰ ਫੇਰ ਕਹਿ ਦੇਣਾ, ਚੱਲ ਛਿੰਦੀਏ ਚੱਲੀ ਆ।
ਚੱਲੀ।
ਅੱਛਾ।
ਹੇ ਸੀਰੀ।
ਇਹ ਅਮਨ ਨੂੰ ਜਾਣ ਕੇ ਛੇੜਨ ਦਾ, ਕਹਿੰਦਾ ਹੇ ਸ਼ੀਰੀ, ਸੀਰੀ ਸ਼ੀਰੀ। ਅਮਨ ਆਵਾਜ਼ ਦੇ ਦਿੰਦੀ, ਹੇ ਸੀਰੀ। ਪ੍ਰਭ ਨਾਲ ਹੁਣ ਉਹ ਹੋ ਗਿਆ, ਨਹੀਂ ਆਵਾਜ਼ ਦਿੱਤੀ ਉਹਨੇ।
ਸੀਰੀ।
ਸੀਰੀ। ਅਮਨ ਕਹਿੰਦਾ ਹੇ ਸੀਰੀ। ਹੁਣ ਨਹੀਂ ਬੋਲਦਾ।
ਜ਼ਿਆਦਾ ਹੀ ਬੋਲਣ ਡਿਆ ਤੇ ਕੁੱਟ ਖਾਊਗਾ।
ਤੇ ਮਹਾ ਬੋਲਣ ਲੱਗਾ, ਜੇ ਨਹੀਂ ਬੋਲਣ ਦਿਆ ਤਾਂ ਵੀ ਤੈਨੂੰ ਅਗੋਂ ਹੁੰਦਿਆ ਸੀ ਵੀ ਬੋਲਦਾ ਨਹੀਂ ਪ੍ਰਭ ਲੰਮੇ ਪਿਆ। ਉਹ ਅੱਜ ਬੋਲਣ ਲੱਗਾ ਵਿਚਾਰਾ ਤੇ।
ਕੀ ਹੁੰਦਾ ਤੈਨੂੰ ਪਤਾ?
ਹੈਂ?
ਸੀਰੀ ਉਹ ਹੁੰਦੀ ਫੋਨ ਵਾਲੀ, ਹੇ ਸੀਰੀ। ਉਹ ਸੀਰੀ ਨਹੀਂ ਕਹਿਣ ਦਿਆ ਤੈਨੂੰ।
ਤੁਹਾਨੂੰ ਐਡਾ ਵੱਡਾ ਦਰਜਾ ਦਿੱਤਾ।
ਤੇਰਾ ਦਾਦਾ ਦੂਜਾ ਸੀਰੀ, ਦੂਜੀ ਸੀਰੀ ਕਹਿਣ ਦਿਆ। ਲੈ ਉਹ ਵਾਧੇ ਤੇ ਆਟਾ ਚੜ ਕੇ ਐ ਹੋਣ ਵਾਲੀ ਸੀ, ਬਸ ਗਾਂਹ ਹੀ ਜਾਣ ਵਾਲੀ ਉਧਰੇ ਐ ਹੁੰਦੇ ਸੀ।
ਹੁਣ ਸਲੈਬ ਵੱਡੀ, ਮੈਂ ਕੀ ਕਰਾਂ?
ਮੈਂ ਨਿੱਕੀ ਆ ਸਲੈਬ ਨਹੀਂ, ਅਸੀਂ ਨਿੱਕੀਆਂ ਵਾਂ, ਮੈਂ ਨਹੀਂ, ਅਸੀਂ ਨਿੱਕੀਆਂ ਵਾਂ, ਸਲੈਬ ਉੱਚੀ, ਸਲੈਬ ਉੱਚੀ ਆ। ਨਹੀਂ ਨਹੀਂ।
ਸਲੈਬ ਤੇ ਭਾਵੇਂ ਲੰਮੇ ਪਾ ਕੇ ਗੁੰਨੀ ਜਾਓ ਦੋਵੇਂ ਜਣੇ।
ਅਸੀਂ ਨਿੱਕੀਆਂ, ਮੈਂ ਕਿਹਾ ਵਾ। ਤੂੰ ਥੱਲੇ ਰੱਖ ਕੇ ਗੁੰਨ ਲਾ, ਦੱਸ।
ਆਟਾ ਗੁੰਨ।
ਆਨੀ ਆ ਕਿ ਮੈਂ ਤਾਂ ਹੀ ਚੜਨਾ।
ਆਟਾ ਗੁੰਨਣ ਡਈ ਤਾਂ ਬਾਲਟੇ ਦੇ ਵਿੱਚ ਡਿੱਗ ਪਈ।
ਆਂਦਾ ਮੁੜ ਕੇ ਖਬਰ ਆ ਜਾਣੀ ਸੀ ਅਮਨ, ਆਂਦਾ ਮੁੜ ਕੇ ਖਬਰ ਆ ਜਾਣੀ ਸੀ, ਆਟਾ ਗੁੰਨਦੀ ਕੁੜੀ ਬਾਲਟੇ 'ਚ ਡਿੱਗੀ।
ਤੁਸੀਂ ਪੀ ਲਓ ਪਹਿਲਾਂ।
ਮਾਸਾ ਪੀ ਲਿਆ, ਕੀ ਹੋ ਗਿਆ?
ਲੈ ਮੇਰੇ ਵਾਲਾ ਕੰਮ ਕਰਦੇ।
ਤੂੰ ਵੀ ਇਦਾਂ ਹੀ ਦਿੰਨਾ ਹੁੰਦਾ ਮੈਨੂੰ। ਕੱਪੜੇ ਵੀ ਜੋੜ ਕੇ ਰੱਖਦੇ ਆ।
ਨਹੀਂ ਝੂਠਾ ਹੋ ਗਿਆ ਤੇ ਫਿਰ ਕੀ ਹੋ ਗਿਆ?
ਉਹੀ ਤੇ ਗੱਲ ਹੈ ਜੇ ਮੈਂ ਕਿਤੇ
ਨਾ ਕੀ ਲਈਦੇ ਆ।
ਨਾ ਵੀ ਲੈਂਦੇ, ਆਟਾ ਗੁੰਨਣ ਲਈ ਆ।
ਹੇ ਸਿਰੀ।
ਦੱਸ ਕੀ ਚਾਹੀਦਾ?
ਉਹ ਬਦਮਾਸ਼ ਨੇ। ਕੱਪ ਕੁੱਪ ਵੀ ਟੰਗੇ ਹੀ ਅੱਜ।
ਯਾਰ, ਲਾਈਟ ਦਾ ਅੱਜ ਕੀ ਪੰਗਾ ਪਿਆ ਵਾ? ਹੈਂ?
ਉਹਨਾਂ ਦੇ ਆਉਂਦਾ ਹੀ ਆ।
ਕਿਹਨਾਂ ਦੇ? ਨਹੀਂ, ਉਧਰ ਵੀ ਨਹੀਂ ਆਉਂਦਾ ਹੀ।
ਉਹ ਸੱਚ, ਮੇਰੇ ਤੇ ਧਰਨ ਪਈ ਆ ਤੇ।
ਤੇ ਤੂੰ ਕੀ ਕਰਨਾ? ਧਰਨ ਪਈ ਤੇ ਬੈੱਡ ਤੇ ਵੀ ਨਹੀਂ ਬਹਿ ਸਕਦਾ ਤੂੰ? ਧਰਨ ਢਿੱਡ 'ਚ ਪਈ ਤੇ ਇਹਦਾ ਮਤਲਬ ਇਹ ਥੋੜੀ ਕਿ ਬੈੱਡ ਤੇ ਵੀ ਨਹੀਂ ਬਹਿਣਾ। ਫਿਰ ਕਿੱਦਾਂ ਵਾ ਹੁਣ, ਠੀਕ ਆ?
ਨਾ।
ਹਾਂ।
ਪੀੜ ਹੁੰਦੀ ਮੇਰੇ।
ਲਾਈਏ ਫਿਰ ਰੋਟੀਆਂ, ਨਿਬੇੜੀਏ ਕੰਮ।
ਰੁਕ ਜਾ ਹੁਣ, ਬੱਤੀ ਤਾਂ ਆ ਲੈਣ ਦੇ।
ਤੇ ਕੋਈ ਨਹੀਂ, ਗੈਸ ਲਾ ਲੈਨੇ ਆ।
ਤੇ ਬੱਤੀ ਤੇ
ਬੱਤੀ ਦੇ ਨਾਲ ਆਪਾਂ ਕਿਹੜਾ, ਬੱਤੀ ਕੀ ਪਤਾ ਕਦੋਂ ਆਉਣੀ ਆ।
ਮਹਾਰਾਜ ਬੱਤੀ ਲਿਆਓ।
ਲੈ ਆ ਵੇਖ ਲੈ ਜਵਾਕਾਂ ਦੇ ਕੰਮ। ਅਗਲਾ ਤੇਰਾ ਵੀ ਕੰਮ, ਪਾਣੀ ਦਾ ਗਲਾਸ ਪੀ ਕੇ ਤੇ ਗਲਾਸ ਉੱਥੇ ਰੱਖਤਾ ਤੇ ਉਹ ਕਾਪੀਆਂ ਛੱਡ ਕੇ ਇੱਧਰ ਵੇਖ, ਸਵੇਰੇ ਸਵੇਰੇ ਬੂਹਾ ਖੜਕਾਉਣਗੇ, ਭੰਨਣਗੇ ਬੂਹਾ ਬਹੁਤ ਸਵੇਰੇ ਸਵੇਰੇ ਹੀ।
ਨਾ ਕੀ ਲਈਦੇ ਆ।
ਹਾਂ।
ਭੁੱਖ ਲੱਗੀ ਯਾਰ ਮੈਨੂੰ।
ਇਹਨੂੰ ਭੁੱਖ ਲੱਗੀ, ਲਾ ਕੇ ਦਈਏ ਇਹਨੂੰ ਤੇ ਕੰਮ ਨਿਬੇੜੀਏ।
ਮੇਰਾ ਡੰਮ ਦੋ।
ਆਂਦਾ ਮੇਰਾ ਡੰਮ। ਨਹੀਂ, ਕੀ ਗੱਡੀ ਨਿਕਲੀ ਤੈਨੂੰ?
ਘਰਦਿਆਂ ਨੂੰ ਨਹੀਂ ਦੱਸਿਆ।
ਕੀ ਗੱਡੀ ਨਿਕਲੀ ਆ?
ਬੜੀ ਗੜੀ ਨਿਕਲੀ।
ਕੀ?
ਟੈਨਸ਼ਨ ਜਿੰਨੀਆਂ ਲਾ ਲਈ ਸਾਰੀ।
ਕਾਹਦੀ ਟੈਨਸ਼ਨ ਲੈ ਲਈ? ਕੀ ਤੇਰਾ ਲੱਖ ਰੁਪਏ ਗਵਾਚ ਗਿਆ?
ਬੂਟਾਂ ਦੀ ਗੱਲਾਂ।
ਓ ਫਿੱਟੇ ਮੂੰਹ, ਬੂਟਾਂ ਦੀ ਟੈਨਸ਼ਨ ਆ। ਓ ਹਾਏ, ਦੁਰਘਟਾ ਹੀ। ਬੂਟ ਬਹੁਤ ਮੈਂ ਨਹੀਂ ਲੱਖ ਰੁਪਏ ਦੇ ਹੀ ਤੇਰੇ।
ਹਾਂ, ਲੱਖ ਦੇ ਹੀ ਆ।
ਆਹ, ਲੱਖ ਦੇ ਹੀ ਆਂਦੀ। ਮਰ ਨਾ ਜਾਈਂ ਕਿਤੇ ਟੈਨਸ਼ਨ ਦੇ ਨਾਲ ਹੀ ਕਿਤੇ।
ਹਾਂ, ਮਰ ਹੀ ਜਾਣਾ।
ਚੱਲੀ ਰੜਨ, ਰੜਨ ਲੱਗੀ। ਕਿੱਦਾਂ ਕੀਤਾ ਸਿੰਧੀ, ਕਿੱਦਾਂ ਕੀਤਾ?
ਪੁੱਠੇ ਹੋ ਜਾਣੇ।
ਵਾਲੀ ਔਂਤਰੀ ਮੇਰੇ
ਤੂੰ ਜਾਨੀ ਰਹਿਣਾ ਚਾਹੀਦਾ ਮਾਰੇ।
ਆ ਸਾਡੇ ਕੋਠਿਆਂ ਦੇ ਕੁੱਤਿਆਂ ਨੇ ਪਾਇਆ ਗੰਦ। ਅਸੀਂ ਬਹਿਣਾ ਹੁੰਦਾ ਘੰਟਾ 2 ਘੰਟੇ ਆ ਕੇ ਤੇ ਗੁੱਸਾ ਚੜ੍ਹਨ ਡਿਆ ਹੈਂ। ਕੱਲ੍ਹ ਤੈਨੂੰ ਅਜੇ ਪਰਸੋਂ ਦਿੱਤੇ।
ਕਾਹਦਾ ਬਸਤਾ ਦਿੱਤਾ ਤੂੰ? ਕੋਈ ਵੀ ਨਹੀਂ ਦਿੱਤਾ।
ਤੂੰ ਆਉਂਦੀ ਨਹੀਂ ਟਿਕ ਕੇ। ਉਹਨੂੰ ਕਹਿ ਉਰੇ ਆ, ਭੱਜ ਕੇ ਆ।
ਮੈਂ ਨਹੀਂ ਆਉਣਾ।
ਉਰੇ ਆ।
ਮੈਂ ਚੱਲੀ।
ਉਹ ਤੋਂ ਨਹੀਂ ਆਇਆ ਜਾਣਾ, ਅੱਜ ਬੂਹਾ ਬੰਦ ਆ।
ਵੀਡੀਓ ਬਣਾਉਣੇ ਕੋਲ ਆ ਜਾ।
ਬੰਦ, ਮੈਂ ਆ ਹੀ ਜਾਣਾ।
ਆ ਜਾ, ਇੱਥੋਂ ਵੇਖੀ ਜਾਈਂ। ਆ ਜਾ, ਇੱਥੋਂ ਵੇਖੀ ਜਾਈਂ। ਜਾਂਦੀ ਪਤਾ ਨਹੀਂ ਕੀ ਪੰਜ ਐਂ ਕਰ ਗਈ ਆ। ਇਹ ਸੀਸੀਟੀਵੀ ਕੈਮਰਾ ਰੱਖ ਕੇ ਗਿਆ ਘਰੇ।
ਨਹੀਂ, ਸੱਚੀ ਦੇ ਦੇ ਕਦੇ।
ਸੀਸੀਟੀਵੀ ਆ ਕੀ?
ਹਾਂਜੀ, ਸਪੀਕਰ ਹੌਲੀ ਕਰੋ।
ਅੱਛਾ, ਤੈਨੂੰ ਆਵਾਜ਼ ਮਾਰਨ ਵਾਸਤੇ ਤੇਜ਼ ਕੀਤਾ ਵਾ, ਓਦਾਂ ਨਹੀਂ ਏਡਾ ਹੈਗਾ। ਹਾਂ, ਵੇਲਾ ਅਸੀਂ ਕਿੱਥੋਂ ਤੱਕ ਗੱਲਾਂ ਬਾਤਾਂ ਕਰ ਲੈਂਦੇ ਕੋਠੇ ਤੇ ਬੈਠੇ ਬੈਠੇ। ਕੋਠੇ ਤੇ ਬੈਠੇ ਜਿਹੜੇ ਹੁੰਦੇ ਆ, ਸੀਸੀਟੀਵੀ ਕੈਮਰੇ ਹੀ ਹੁੰਦੇ ਆਲੇ ਦੁਆਲੇ।
ਅਸੀਂ ਆਲੇ ਦੁਆਲੇ ਵੇਖਣ।
ਉਹ ਆ ਗਿਆ ਰੋਹਨ। ਆ ਜਾਣ ਕਿ 5 ਮਿੰਟ।
ਆਹੋ ਸੱਚ, ਅੱਜ ਬੂਹਾ ਬੰਦ ਹੀ, ਉੱਤੋਂ ਦੀ ਆ ਜਾ। ਆਊਗੀ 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 ਆਊਗੀ, ਆ ਜਾ ਆ ਜਾ। ਆਪਾਂ ਥੱਲੇ ਜਾਣ ਵਾਲੇ ਹੋ ਗਏ ਤੇ ਉਹਨੂੰ ਉੱਤੇ ਸੱਦ ਲਿਆ।
ਆਹੋ।
ਉਧਰ ਚਾਚਾ ਤੇਰਾ ਆਉਣ ਵਾਲਾ ਹੀ ਡਿਊਟੀਆਂ।
ਚੱਲ ਕੋਈ ਨੀ, ਆ ਲੈਣ ਦੇ 5 ਮਿੰਟ ਆ ਜੀ ਬੂਹੇ ਮਾਰ ਕੇ ਆਊਗੀ ਨਾ।
ਸਿੰਧੀਏ। ਆਹੋ ਵਿਚਾਰੀ। ਕੀ ਹੋਇਆ?
ਨਹੀਂ, ਤੈਨੂੰ ਮੈਂ ਸਗੋਂ ਦੱਸਿਆ, ਹਾਏ ਮੈਨੂੰ ਤੇ ਬਾਹਲੀ ਸਿੱਧੀ ਹੁੰਦੀ ਆ।
ਆਂਦੀ ਆਵੇ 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 ਤੇ ਆਂਦੀ ਮੈਂ ਅੰਨੀ ਨਹੀਂ।
ਨਾਲੇ ਮੈਂ ਤੈਨੂੰ ਦੱਸਿਆ।
ਅਮਨ ਤੇਰੀ ਤੇ 5 ਮਿੰਟਾਂ ਚ ਲਾਈ ਜਾਂਦੀ।
ਵੇਲਾ ਦੇ ਦੂੰ ਤੇ।
ਆਂਦੀ ਵੇਲਾ 5 ਮਿੰਟਾਂ ਚ ਤੇਰੀ ਬੇਇੱਜ਼ਤੀ ਕਰਤੀ ਆਂਦੀ।
ਹਾਂ ਤੇਰੀ ਉਹਦੀ ਵਿਲਾ ਉਹ ਆਂਦੀ ਮੇਰੀ ਬੇਇੱਜ਼ਤੀ ਕਰਦੀ ਤੇ ਮੈਂ ਨਹੀਂ ਇਹਨੂੰ ਕੱਖ ਵੀ ਦੇਣਾ ਇਹਨੂੰ।
ਨਹੀਂ ਨਹੀਂ ਸੌਰੀ, ਨਹੀਂ ਨਹੀਂ
ਨਹੀਂ ਨਹੀਂ, ਆਂਦੀ ਸੌਰੀ
ਆ ਇਧਰ ਸੌਰੀ
ਨਹੀਂ।
ਸੌਰੀ ਸੌਰੀ।
ਸੌਰੀ। ਇੰਨਾ ਪਿਆਰ, ਇੰਨਾ ਪਿਆਰ ਸਾਡੇ ਨਾਲ
ਹਾਂ।
ਹਾਂ।
ਸਿੰਧੀ ਦਾ, ਸਿੰਧੀ ਦਾ ਬਾਹਲਾ ਹੀ ਪਿਆਰ।
ਮੋਟੇ ਰਤਨ ਮੋਟੇ।
ਵੇਖਿਆ ਸੀ ਉਹ ਉਥੋਂ ਐ ਇੱਥੇ ਬੰਦਾ ਲੈ ਆਂਦਾ ਮਿੰਟੋ। ਵੇਲੋ ਉਹਨੂੰ, ਵੇਲੋ ਬੀਬੀਆਂ ਨੂੰ ਗੱਲਾਂ ਦਾ ਇੰਨਾ ਭੁੱਸ ਹੁੰਦਾ ਨਹੀਂ।
ਉਹ ਕੰਮ ਵਾਲੀ ਉਹਨਾਂ ਦੀ ਤੁਹਾਡੇ ਘਰੇ ਗਈ, ਪਤਾ ਨੀ ਤੈਨੂੰ ਬੁਲਾਉਣ ਗਈ ਕਿ ਕੀ ਕਰਨ ਗਈ।
ਮੇਰੀ ਗੱਲ ਸੁਣ ਹਰਜੀਤੋ, ਹਰਜੀਤੋ, ਪਹਿਲਾਂ ਬੀਬੀਆਂ ਨੂੰ ਗੱਲਾਂ ਦਾ ਇੰਨਾ ਭੁੱਸ ਹੁੰਦਾ, ਮਿੰਟ ਉਹ ਤੇ ਹੀ ਤੇ ਮਿੰਟ
ਕੌਣ? ਹੂੰ। ਪੋਸ। ਇੱਥੇ ਸੱਦ ਲਈ।
2 ਮਿੰਟਾਂ 'ਚ ਸੱਦ ਲਈ। ਸਹੀ ਗੱਲ, ਜੇ ਕੋਠੇ ਨਾਲ ਨਾਲ ਹੁੰਦੇ ਨਾ।
ਛਿੱਤਰ ਪਿਆ ਕਰਨੇ ਛਿੱਤਰ, ਹਾਂ, ਛਿੱਤਰ ਪਿਆ ਹੀ ਕਰਨੇ ਰੋਜ਼।
ਨਹੀਂ ਨਹੀਂ, ਪਿਆਰ ਦੂਰ ਦੂਰ ਹੀ ਹੁੰਦਾ, ਲਾਗੇ ਆਈਏ ਫਿਰ ਨਹੀਂ ਪਿਆਰ ਹੁੰਦਾ, ਫਿਰ ਤੇ ਜਿੱਤੇ ਛਿੱਤਰ ਵਾਲਾ ਹੀ ਹੁੰਦਾ ਹੀ।
ਹਾਂ, ਫਿਰ ਛਿੱਤਰ ਹੀ ਵੱਜਿਆ ਕਰਨੇ ਸੀ। ਆਪਣਿਆਂ ਨੇ ਕਹਿਣਾ ਵਿਹਲੀਆਂ।
ਇੱਕ ਦਿਨ ਹੀ ਬੜਾ ਪਖੰਡ ਫੜਿਆ, ਤੀਜੇ ਕੁ ਦਿਨ ਤੁਰ ਪੈਂਦੀ, ਤੀਜੇ ਕੁ ਦਿਨ ਤੁਰ ਪੈਂਦੀ।
ਕੌਣ?
ਆ ਜਿਹੜੀ ਇਹ ਨਹੀਂ ਵੇਂਦੀ ਵੀ ਉਹ ਵੀ ਮਗਰ ਘਰ ਹੈਗੇ, ਜੀ ਨਾ ਲੱਗੂ ਉਹਨਾਂ ਦਾ।
ਜਾ ਦੱਸ।
ਹੋਰ ਤੇਰਾ ਜੀ ਲੱਗੂ ਇਹਦੇ ਬਿਨਾਂ?
ਮੈਂ ਤੇ ਆਪ ਅੱਗੇ ਰੌਲਾ ਪਾਉਂਦੀ ਹਟੀ ਮਾਂ ਨੂੰ ਤੇ ਮਾਂ ਆਂਦੀ ਵੀ ਮੈਂ ਦੱਸ ਕੀ ਕਰ। ਕੁੜੇ ਇਹ ਕਿੱਥੇ ਗਏ ਆ?
ਆਹ
ਇਹ ਸੱਚ ਸ਼ੇਖ ਫਤਿਹ ਗਏ ਹੋਣੇ ਅੱਜ।
ਖੀਰ ਚੜਾਉਣ ਗਏ ਹੋਣੇ ਈ।
ਹਾਂ।
ਅੱਜ ਫਿਰ ਚੱਲੀ ਉਹ ਸਾਨੂੰ ਕੱਲਿਆਂ ਕਰਕੇ, ਸਾਨੂੰ ਛੱਡ ਕੇ ਚੱਲ ਚੱਲੀ ਉਹ ਅੱਜ।
ਆ ਕੀ ਕਰਨ ਡਈ?
ਰੋਂਦਾ ਵੀ ਉਹ।
ਲੈ,
ਹਮ। ਮੈਂ ਤੇ ਆਖਿਆ ਮੈਂ ਕਿਹਾ ਉਹਨਾਂ ਕਹਿਣਾ ਇਹ ਤੇ ਤੀਜੇ ਕੁ ਦਿਨ, ਤੀਜੇ ਕੁ ਦਿਨ,
ਇਹਦੇ ਬਿਨਾਂ ਸਾਡੇ ਕੱਪੜੇ ਕੌਣ ਧੋਊਗਾ?
ਸਾਡੇ ਕੱਪੜੇ ਕੌਣ ਧੋ ਕੇ ਦਊਗਾ?
ਤੀਜੇ ਕੁ ਦਿਨ ਮੈਂ ਕਿਹਾ ਅਗਲਿਆਂ ਕਹਿਣਾ ਤੁਰ ਪੈਂਦੀ, ਤੁਰ
ਇਹਦੇ ਬਿਨਾਂ ਸਾਡੇ ਕੱਪੜੇ ਕੌਣ ਧੋਊਗਾ? ਇੱਕ ਤੇ ਆ ਵੀ ਨੀ ਮਰਦੀ ਆਉਂਦੀ ਹੈਂ।
ਆ ਕੀ ਆਂਦੀ?
ਪੈਂਦੀ। ਮੈਂ ਕਿਹਾ
ਉਹਦੀ ਵੀਡੀਓ ਬਣਾਉਂਦੇ ਹੁਣ ਇੱਕ।
ਆਹ ਤੇ ਉਹ ਤੇਰੀ ਵੀ ਬਣਾਉਂਦੀ, ਉਹਦੀ ਵੀ ਬਣਾਉਣ ਡਈ, ਨਾਲ ਆਪਦੀ ਬਣਾਉਣ ਡਈ ਆ।
ਮੈਂ ਕਿਹਾ ਉਹਨਾਂ ਕਹਿਣਾ ਤੀਜੇ ਕੁ ਦਿਨ ਚੱਲ ਜਾਂਦੀ ਆ ਤੇ ਉਹ ਗਾੜੀਓਂ ਆਂਦਾ ਇਹ ਪਿੰਡ ਵੀ ਜਾਂਦੀ ਹੁੰਦੀ ਤੇ ਜਾਣਾ ਹੀ ਤੇ ਮੈਂ ਹੁਣ ਕੀ ਕਰੀਏ?
ਵੇਖ ਆਹੋ ਤੇ ਨਹੀਂ, ਉਹ ਤੇ ਭੈਣਾ ਜਾਣਾ ਹੀ ਆ, ਜਿੱਥੇ ਜਾਣਾ ਤੇ ਜਾਣਾ ਹੀ ਜਾਣਾ ਵਾ।
ਜਾਣਾ ਜਾਣਾ ਪੈਣਾ। ਮੇਰਾ ਤੇ ਆਪ ਨੀ ਜੀਅ ਕਰਨ ਡਿਆ ਤੇ ਉਹ ਮੈਂ ਹੁਣ
ਆਹੋ ਕਜਾ ਵਾਵਾ ਚੜ ਕੇ ਜੇ ਤੇਰੇ ਨਾਲ ਬਹਿ ਜਾਈਦਾ ਕੋਠੇ ਤੇ ਤਾਂ ਇਕੱਲੇ ਜੇ ਹੋ ਜਾਣਾ ਫੇਰ ਅਸੀਂ। ਛਿੰਦੀ ਆ ਵੀ ਨਹੀਂ ਆਉਂਦੀ ਮਰਦੀ ਬਾਅਦ ਚ। ਹੁਣ ਸਵੇਰ ਤੋਂ ਆ ਜਾ ਕਰੀ ਨੇ ਵਾਂਢੇ ਜਾਣਾ ਹੀ।
ਮੈਂ ਨਹੀਂ ਆਉਣਾ ਫਿਰ।
ਵੇ ਲੈ ਪੁੱਤ,
ਬੱਲ ਬੂਟ।
ਲੈ ਕੇ ਦਵਾਂਗੇ ਤੈਨੂੰ ਬੂਟ, ਲੈ ਦਾਂਗੇ ਤੈਨੂੰ, ਐਡੀ ਕਿਹੜੀ ਗੱਲ ਆ।
ਉਹ ਆਂਦੀ ਇਹਨੂੰ ਪਤਾ ਜਿੱਥੇ ਰੱਖਦੀ ਹੁੰਨੀ ਆ ਤੇ
ਮੈਨੂੰ ਪਤਾ ਲੱਗ ਗਿਆ, ਮੈਂ ਸਰੀਆ ਚੁੱਕ ਕੇ ਲੈ ਜਾਣਾ।
ਲੈ ਜਾ ਵੇਚ ਲੈ, ਜਿੰਨੇ ਦਾ ਵੇਚਦਾ ਈ ਵੇਚ ਲਾ, ਤੈਨੂੰ ਬੂਟ ਦੇ ਦਾਂਗੇ।
ਕਿੰਨੇ ਕੁ ਦਾ ਵਿਕੂਗਾ? ਜਾ ਲੈ ਜਾ।
ਹਾਂ
ਵੇਖ ਜਾਣਾ ਜਿੰਨੇ ਕੁ ਦਾ ਜੀ ਕਰਦਾ ਵੇਚ ਵੂਚ ਕੇ ਮਾਰ ਆਖਣ ਕੇ ਬੂਆ ਕੋਲੇ ਤੇ।
ਤੈਨੂੰ ਜਿੰਨੇ ਕੁ ਦਾ ਕਿਉਂ ਵੇਚਣਾ, ਜਿੰਨੇ ਦਾ ਵਿੱਚੋਂ ਵਿੱਚ ਵਿਕੂ ਉਹਨੇ ਦਾ ਵੇਚਣਾ।
ਮੈਂ ਸੱਚੀ ਵੇਚ ਜਾਣਾ, ਲੈ ਜਾਣਾ।
ਨਹੀਂ, ਵੇਚ ਲਏਂਗੀ, ਵੇਚ ਕੇ ਬੂਟ ਲੈਣੇ ਆ।
ਹਾਂ
ਹਾਂ, ਬੂਟ ਹੀ
ਹਾਂ।
ਤੈਨੂੰ ਲੈ ਦਾਂਗੇ ਬੂਟ, ਤੂੰ ਟੈਨਸ਼ਨ ਨਾ ਲੈ।
ਲੈਣੇ।
ਅੱਛਾ।
ਨਹੀਂ ਸੱਚੀ, ਮੈਂ ਬੂਟ ਹੀ ਲੈਣੇ ਆ।
ਕਿੰਨੇ ਦੇ ਆਏ ਸੀ ਅੱਗੇ?
150 ਦੇ ਆਈ ਤੁਸੀਂ।
150 ਦੇ ਆਏ ਸੀਗੇ। ਚੱਲ ਲੈ ਦੇਣਾ, ਲੈ ਦਾਂਗੇ ਵਿਚਾਰੀ ਨੂੰ ਬੂਟ।
ਲੈ ਦਾਂਗੇ ਤੈਨੂੰ ਬੂਟ, ਹੋਰ ਦੱਸ ਕੀ।
ਆਹ ਜੰਟੇ ਨੂੰ ਕਹਿੰਦੇ ਇੰਨਾ ਪੁੰਨ ਕਰਦਾ ਤੇ ਇੱਕ ਪੁੰਨ ਵੀ ਖੱਟ ਲੈ ਇਹਦਾ।
ਬਹੁਤੀ ਗੱਲ ਕੀਤੀ ਤੇ। ਹਾਂ।
ਹੈਂ?
ਕੀ?
ਮੈਂ ਕਿਹਾ ਇੱਕ ਪੁੰਨ ਤੇਰਾ ਵੀ ਖਟਾ ਦਾਂਗੇ। ਆ ਇੱਕ ਬੂਟਾਂ ਨੂੰ ਰੋਈ ਜਾਂਦੀ, ਫਿਰ ਗਵਾ ਕੇ ਆ ਜਾਏਂਗੀ 10 ਕੁ ਦਿਨਾਂ ਨੂੰ।
ਨਹੀਂ ਆਨੀ, ਮੈਂ ਵਾਂਡੇ ਜਾਣਾ ਨਹੀਂ, ਬੂਟ ਖਾਣੇ ਨੀ ਗੇ।
ਹਾਂ,
ਮੈਂ ਜੁੱਤੀ ਖਾਣੀ ਆ।
ਵੇਖ ਲਾਂਗੇ ਨਾ ਖੜਦੀ ਕਿ ਨਹੀਂ ਖੜਦੀ।
ਨਹੀਂ, ਬੂਟ ਨਹੀਂ ਖਾਣੇ, ਬੂਟ ਮੈਂ ਘਰੇ ਕਰਦਾ।
ਹੁਣ ਚੱਪਲਾਂ ਪਾ ਕੇ ਜਾਏਂਗੀ? ਨਹੀਂ, ਮੈਨੂੰ ਪਹਿਲਾਂ ਮੈਨੂੰ ਦੱਸ, ਠੰਡ ਇੰਨੀ ਤੇ ਤੂੰ ਬੂਟ ਕਾਹਤੋਂ ਲਾਏ, ਲਿਫਾਫੇ 'ਚ ਪਾਏ?
ਹਾਂ, ਮੇਰੀ ਜੁੱਤੀ ਹੈਗੀ। ਬੂਟ ਮੈਂ ਇੱਥੇ ਬਲਾਵੇ ਚ ਪਾ ਕੇ ਕਰੇ ਮਾਂ ਇੱਥੇ ਪਾਉ।
ਲਿਫਾਫੇ 'ਚ ਪਾ ਕੇ ਖੜੇ।
ਇਹ ਨਾ ਮਾਰ ਨਵੀਂ ਜੁੱਤੀ ਲੈ ਕੇ ਆਈ ਸੀ, ਇਹ ਉਹ ਪਾ ਕੇ ਗਈ ਸੀ।
ਹਾਏ ਮੈਂ ਮਰ ਜਾ, ਹਾਏ ਮੈਂ ਮਰ ਜਾ, ਆਖਰੀ ਆਖਰੀ ਆਈ ਕਿਤੇ ਨੂੰ, ਆਖਰੀ ਆਈ, ਵੇਖ ਉਧਰ ਇਹ ਆਖਰ ਆਈ ਉਹਨੂੰ।
ਹਾਂ, ਮੈਨੂੰ ਪੁੱਛ, ਮੈਨੂੰ ਉਦਣ ਆਂਦੀ ਸੀ ਵੀ ਮੈਂ ਜੁੱਤੀ ਪਾ ਕੇ ਜਾਣੀ ਘਰੋਂ, ਆਂਦੀ ਸੀ ਮੈਂ ਜੁੱਤੀ ਘਰੋਂ ਪਾ ਕੇ ਜਾਣੀ ਆ ਤੇ ਉੱਥੇ ਮੈਂ ਨਾਲ ਬੂਟ ਲੈ ਕੇ ਜਾਣੇ ਆ।
ਹਾਂ, ਹਾਏ ਮੈਂ ਮਰ ਜਾ, ਤਾਈਓ ਫਿਰ ਉਹ ਬੂਟਾਂ 'ਚ ਲਿਫਾਫੇ ਜਿਹੜੇ ਬੂਟਾਂ 'ਚ ਪਾ ਲਏ ਆ ਲਿਫਾਫੇ,
ਇਹਨੇ ਇਹ ਕੰਮ ਕੀਤਾ ਮੈਡਮ ਨੇ,
ਹਾਂ ਵਾ ਇਸ ਤਰ੍ਹਾਂ ਹੀ ਹੋਈ, ਇਸ ਤਰ੍ਹਾਂ ਹੀ ਹੋਈ।
ਬੂਟ ਲਿਫਾਫੇ 'ਚ ਹੀ ਪਾਏ ਆ।
ਬੂਟ ਜਿਹੜੇ ਲਿਫਾਫੇ 'ਚ ਪਾ ਲਏ ਆ ਤੇ ਨਵੀਂ ਜੁੱਤੀ ਜੇ ਕੇ ਹੈ।
ਨਹੀਂ ਚਾਚੀ, ਸੜ ਕੇ ਵੇਚਣਾ ਦੇ ਦੋ ਜੇ ਨਹੀਂ ਆ ਦੇ ਦੋ ਜਿਹੜੀ।
ਇਹ ਇੱਥੇ ਸਿੰਧੀਏ ਮੁੱਲ ਨਹੀਂ ਦੇਣਾ ਇੰਨਾ, ਆਪਾਂ ਜਦੋਂ ਲੋਹਾ ਵੇਚ ਕੇ ਆਵਾਂਗੇ ਨਾ, ਉਹਦੇ 'ਚ ਇਕੱਠਾ ਵੇਚਾਂਗੇ, ਤੈਨੂੰ ਕੋਈ ਨਹੀਂ ਦੇ ਦਾਂਗੇ, ਬੂਟ ਲੈ ਦਾਂਗੇ ਤੈਨੂੰ, ਠੀਕ ਆ?
ਸਾਡਾ ਨਹੀਂ ਪਰ
ਇਹਨਾਂ ਨੇ ਤੇ ਦੇਣੇ ਨਹੀਂ 10 ਰੁਪਈਏ ਵੀ ਤੈਨੂੰ ਇੱਕ ਸਰੀਏ ਦੇ ਵੀ, ਹਨਾ?
10 ਰੁਪਈਏ ਵੀ ਨਹੀਂ ਦੇਣੇ।
ਆਪਾਂ ਇਕੱਠਾ ਵੇਚਾਂਗੇ ਤੇ ਫਿਰ ਉੱਥੋਂ
ਹਾਂ ਸੱਚ,
ਤੈਨੂੰ ਲੈ ਦਾਂਗੇ ਬੂਟ,
ਪੈਸੇ ਲੈ ਕੇ ਆਵਾਂਗੇ।
ਭਾਈ ਆਇਆ ਸੀ।
ਕਿਹੜਾ ਭਾਈ ਆਇਆ?
ਤੈਨੂੰ ਲੈ ਦਾਂਗੇ ਬੂਟ।
ਆਇਆ ਸੀ ਪਹਿਲਾਂ, ਮੈਂ ਲਿਆਉਣ ਲੱਗੀ ਮਾਂ ਇਹਨਾਂ ਕੋਲੋਂ।
ਨਹੀਂ ਨਹੀਂ, ਆਪਾਂ ਉੱਥੇ ਅੱਡੇ ਤੇ ਵੇਚ ਕੇ ਆਉਣੇ ਆ।
ਅੱਡੇ ਤੇ।
ਹੁਣ ਟਾਈਮ ਹੋ ਗਿਆ ਦੁਪਹਿਰ ਦਾ 2 ਵਜੇ ਤੇ ਆਪਾਂ ਬਣਾਉਣ ਲੱਗੇ ਆ ਚਾਹ, ਕਿਉਂਕਿ ਸ਼ਿੰਦੀ ਵਿਚਾਰੀ ਲਾਉਣ ਡਈ ਆ ਪੋਚੇ, ਤੇ ਕਿਉਂਕਿ ਠੰਡ ਬੜੀ ਹੈ ਤੇ ਇਸ ਕਰਕੇ ਆਪਾਂ ਸੋਚਿਆ ਚੱਲ ਵਿਚਾਰੀ ਨੂੰ ਚਾਹ ਬਣਾ ਕੇ ਪਿਆਉਂਦੇ ਆ। ਜਾ।
ਉਹ ਬਾਬੇ ਵਾਲੇ ਕਮਰੇ ਦੀ ਉਹ ਦੇ ਦਿਆ ਕਰਿਓ ਚੰਗਾ ਰਜਾਈ। ਉਹਨੇ ਤੇ ਮੈਨੂੰ ਪਤਾ, ਉਹ ਆਂਦਾ ਉਹਨਾਂ ਨੂੰ ਸੁਣਾ ਦੇ ਦੇ।
ਓਕੇ। ਕਿਹਨੂੰ?
ਵੇਲਾ ਗੁਰਜੰਟ ਦੇ ਕੰਮ ਵੇਲਾ।
ਜੰਟੇ ਨੂੰ? ਸ਼ਰਮ ਨਹੀਂ ਆਉਂਦੀ ਇਹਨੂੰ ਹੁਣ?
ਤੇ ਮੈਂ ਵੀ ਕਿਹਾ, ਮੈਂ ਕਿਹਾ ਵੀ ਸੁਣਾ ਕੀ ਨਾਲ ਲੈਂਦੇ ਆ, ਮੈਂ ਦੇ ਦਿੰਨੀ ਆ।
ਹਾਂ ਹਾਂ। ਸ਼ਿੰਦੀਏ ਚੱਲੀ ਊ, ਸ਼ਿੰਦੀਏ ਚੱਲੀ ਊ, ਸ਼ਿੰਦੀਏ ਚੱਲੀ ਆਪਾਂ ਨੂੰ
ਕੰਮ ਹੀ ਜਾਣਾ ਨਹੀਂ ਉਹਨੇ ਦੱਸ।
ਤੇ ਉਹ ਜੋਤ ਪ੍ਰਭ ਨੂੰ ਕਿਹਾ ਸ਼ਾਮ ਨੂੰ
ਛੱਡ ਕੇ।
ਹਾਂਜੀ।
ਇੱਕ ਵਾਰੀ ਜਗਾ ਦੂਗਾ, ਮੈਂ ਜਗਾਤੀ ਉਹਦਾ ਇੱਕ ਵਾਰੀ ਸਹੀ ਕਰਕੇ।
ਓਕੇ, ਠੀਕ ਆ, ਠੀਕ ਆ, ਚੱਲ ਧਿਆਨ ਨਾਲ ਜਾਈ।
ਹਾਂਜੀ, ਤੇ ਉਹ ਸਵੇਰੇ ਵੀ ਮਾੜਾ ਜਿਹਾ ਕਰ ਦਿਆ ਕਰਿਓ।
ਕਿ ਤੂੰ ਲੜ ਕੇ ਚੱਲੀ ਸਾਡੇ ਨਾਲ? ਸ਼ਿੰਦੀ ਲੜ ਕੇ ਚੱਲੀ ਸਾਡੇ ਨਾਲ, ਲੜ ਕੇ
ਹਾਂ, ਨਹੀਂ, ਮੈਂ ਨਹੀਂ ਲੜ ਕੇ ਚੱਲੀ।
ਲੜ ਕੇ ਨਹੀਂ ਜਾਂਦੀ।
ਚੱਲੀ ਸਾਨੂੰ ਛੱਡ ਕੇ ਚੱਲੀ।
ਨਹੀਂ, ਮੇਰੀ ਮਜਬੂਰੀ ਕਰਕੇ ਮੈਨੂੰ ਜਾਣਾ ਪੈਂਦਾ, ਨਹੀਂ ਤੇ ਮੈਂ ਥੋੜੀ ਜਾਣਾ।
ਚੱਲ ਕੋਈ ਨਹੀਂ, ਜਾ ਧਿਆਨ ਨਾਲ ਜਾਈ।
ਪਰ ਕੱਪੜੇ, ਹਾਂ, ਕੱਪੜੇ ਲਾ ਲਿਓ।
ਓਕੇ, ਲਾ ਲਾਂਗੇ ਸਰਦਾਰਨੀਏ। ਜਾ ਸ਼ਿੰਦੀਏ, ਲਾਈ ਜਾ ਕੋਠੇ ਤੋਂ ਕੱਪੜੇ, ਮੁੜ ਕੇ ਫਿਰ ਮੇਰੇ ਤੋਂ ਕਿੱਥੇ ਚੜਿਆ ਜਾਣਾ, ਤੇ ਪ੍ਰਭ ਨੇ ਵੀ ਨਹੀਂ ਚੜਨਾ, ਉਹਦੇ ਧਰਨ ਪਈ ਵਿਚਾਰੇ ਦੇ, ਉਹ ਤੋਂ ਨਿਆਣੇ ਤੋਂ ਚੜਿਆ ਨਹੀਂ ਜਾਣਾ।
ਅੱਛਾ। ਅੱਛਾ। ਅੱਛਾ।
ਜਾਂ ਲਾ ਲਿਆ ਸਾਰੇ, ਪਰਲੇ ਵੀ ਤੇ ਉਰਲੇ ਵੀ, ਦੋਵੇਂ ਮੇਰੀ ਭੈਣ।
ਅੱਛਾ।
ਇੰਨਾ ਪਿਆਰ ਖੱਟ ਜਾ।
ਅੱਛਾ।
ਅਸਾਂ ਨਹੀਂ, ਹਾਂਜੀ ਸੋਹਣਿਓ, ਹਾਂਜੀ।
ਹਾਂਜੀ।
ਇਹ ਸਾਡੀ ਹੈਗੀ ਆ ਸ਼ਿੰਦੀ, ਜਿਹੜੀ ਕਿ ਸਾਡੇ ਨਾਲ ਬਹੁਤ ਮੋਹ ਤੇ ਕਰਦੀ ਆ ਵਿਚਾਰੀ ਹੈ, ਤੇ ਆ ਜਾਂਦੀ ਇਦਾਂ ਲੜ ਭਿੜ ਕੇ, ਕਦੀ ਚਲ ਜਾਂਦੀ ਆ, ਕਦੀ ਆ ਜਾਂਦੀ ਆ, ਹਨਾ ਸ਼ਿੰਦੀ?
ਆਹੋ।
ਆਹੋ। ਤੇ ਅਮਨ ਨੇ ਜਾਣਾ ਸੀ ਵਾਂਢੇ, ਤੇ ਉਹ ਵਿਚਾਰੀ ਵਾਂਢੇ ਚਲੇ ਗਈ, ਤੇ ਹੁਣ ਅੱਜ ਮੈਂ ਹੈਂ
ਮਾਂ ਨੇ ਰੋਟੀਆਂ ਕਿੱਥੇ ਲੱਗੀ? ਰੋਟੀਆਂ ਵੇਖ ਲੈ ਤੇ ਰੋਟੀ ਤੋਂ ਵੀ ਨੀ ਪੁੱਛ
ਕਿੱਥੇ। ਤੇ ਅੱਜ ਦੇ ਵਲੌਗ 'ਚ ਤੁਸੀਂ ਸਿਰਫ ਇਹੋ ਕੁਛ ਹੀ ਵੇਖਿਆ।
ਲਾਵਾ ਨਹੀਂ ਗਈ, ਲਾਵਾ ਨਹੀਂ ਗਈ।
ਹਾਂ, ਚੱਲ ਕੋਈ ਨਹੀਂ, ਫਿਰ ਕਿਹੜੀ ਗੱਲ, ਫਲਾਫਾ ਲੈ ਜਾ ਤੂੰ, ਤੇਰੇ ਨਾਲੋਂ ਫਲਾਫਾ ਚੰਗਾ ਕਿਤੇ ਸਾਨੂੰ।
ਲਓ ਗਾਇਸ, ਟੱਚਵੁੱਡ, ਪ੍ਰਭ ਥੋੜਾ ਜਿਹਾ ਹੁਣ ਠੀਕ ਆ, ਅੱਗੇ ਨਾਲੋਂ ਉਹਦਾ ਕਾਫੀ ਫਰਕ ਪੈ ਗਿਆ ਵਾ। ਤੇ ਕਹਿੰਦੇ ਆ ਕਿ ਮੰਮਾ, ਕੱਲ੍ਹ ਨੂੰ ਮੈਂ ਸਕੂਲ ਜਾਊਂਗਾ। ਉਹਨੂੰ ਨਾ ਇੱਕ ਹਫਤਾ ਪੂਰਾ ਹੋ ਗਿਆ ਸਕੂਲ ਗਏ ਨੂੰ ਵਿਚਾਰੇ ਨੂੰ, ਕਿਉਂਕਿ ਇਹੀ ਠੀਕ ਨਾ ਹੋਣ ਦਾ ਕਰਕੇ। ਤੇ ਬੱਚੇ ਤੁਹਾਨੂੰ ਪਤਾ ਅੱਜ ਕੱਲ੍ਹ ਜਿਹੜੇ ਨਾਜ਼ੁਕ ਜਿਹੇ ਹੁੰਦੇ ਆ ਤੇ ਇਹਨਾਂ ਨੇ ਕਦੀ ਕੰਮ ਉਹੋ ਜਿਹੇ ਕੀਤੇ ਨਹੀਂ ਹੁੰਦੇ। ਪਹਿਲਾਂ ਲੋਕੀ ਵਾਧੂ ਕਈ ਕੋਈ ਬੱਚਿਆਂ ਤੋਂ ਕੰਮ ਕਰਵਾਉਂਦੇ ਹੁੰਦੇ ਸੀਗੇ, ਭਾਰੇ ਹੌਲੇ। ਤੇ ਇਸੇ ਕਰਕੇ ਕਹਿੰਦੇ ਨਾ ਬੱਚਿਆਂ ਤੋਂ ਹਰ ਇੱਕ ਕੰਮ ਕਰਵਾਉਂਦੇ ਰਹਿਣਾ ਚਾਹੀਦਾ ਤੇ ਜਿਹੜਾ ਸਰੀਰ ਜਿਹੜਾ ਫਿਰ ਉਵੇਂ ਦਾ ਹੀ ਹੋ ਜਾਂਦਾ। ਵੈਸੇ ਪ੍ਰਭ ਕਰਦਾ ਤਾਂ ਹੈਗਾ, ਪਰ ਇਹ ਨੋਰਮਲ ਮਤਲਬ ਕਰ ਹੀ ਲੈਂਦਾ ਸਾਰੇ, ਪਰ ਇੰਨਾ ਜ਼ਿਆਦਾ ਭਾਰਾ ਇੱਕੇ ਵਾਰ ਇੰਨਾ ਜ਼ਿਆਦਾ ਭਾਰ ਭੂਰ ਨਹੀਂ ਚੁੱਕ ਪਾਉਂਦਾ। ਤੇ ਉਹਦਾ ਕਰਕੇ ਇਹਦੇ ਪੈ ਗਈ ਸੀ ਧਰਨ ਜੀ, ਤੇ ਉਹਦਾ ਕਰਕੇ ਵਿਚਾਰੇ ਨੂੰ ਇੱਕ ਹਫ਼ਤਾ ਹੋ ਗਿਆ ਪੂਰਾ ਬਹੁਤ ਹੀ ਜ਼ਿਆਦਾ ਜਿਹੜਾ ਮਤਲਬ ਕਿ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਤੇ ਹੁਣ ਮੈਂ ਆਪਦੀ ਸਕੂਲ ਦੀ ਤਿਆਰੀ ਕਰਨ ਦੀ ਹਾਂ ਤੇ ਤੁਸੀਂ ਸਾਰਿਆਂ ਨੇ ਪ੍ਰੇ ਕਰਿਓ ਕਿ ਵਾਹਿਗੁਰੂ ਮੇਰੇ ਪੁੱਤ ਨੂੰ ਇੱਦਾਂ ਹੀ ਹੱਸਦਾ ਵਸਦਾ ਤੇ ਮਤਲਬ ਕਿ ਖੁਸ਼ ਹੀ ਰੱਖੇ। ਜਦੋਂ ਬੱਚਾ ਠੀਕ ਨਹੀਂ ਹੁੰਦਾ ਨਾ, ਉਦੋਂ ਇੱਕ ਮਾਂ ਨੂੰ ਨਹੀਂ ਸਕੂਨ ਆਉਂਦਾ। ਬੱਚਾ ਤੇ ਚਲੋ ਉਹ ਠੀਕ, ਜਿਹੜਾ ਨਹੀਂ ਹੁੰਦਾ ਉਹ ਨਹੀਂ ਹੁੰਦਾ, ਪਰ ਇਹ ਕਿ ਜਦੋਂ ਬੱਚੇ ਨੂੰ ਵੇਖ ਵੇਖ ਕੇ ਨਾ ਆਪ ਨੂੰ ਵੀ ਹੋਰ ਤਰ੍ਹਾਂ ਹੁੰਦਾ ਰਹਿੰਦਾ ਕਿ ਹਾਏ ਕਿ ਜਾ ਹੱਸਦਾ ਖੇਡਦਾ, ਇੱਧਰ ਜਾ ਉੱਧਰ ਜਾ, ਰੌਣਕ ਲੱਗੀ ਰਹਿੰਦੀ ਘਰ ਦੇ ਵਿੱਚ। ਤੇ ਜਦੋਂ ਠੀਕ ਨਾ ਹੋਵੇ ਬੱਚਾ ਤੇ ਫਿਰ ਮਾਂ ਦੇ ਵੀ ਦਿਲ ਨੂੰ ਕੁਝ ਹੁੰਦਾ ਤੇ ਬੱਚੇ ਨੂੰ ਜਿਹੜਾ ਹੁੰਦਾ ਹੁੰਦਾ ਹੀ ਹੁੰਦਾ। ਤੇ ਰੋਟੀ ਰੂਟੀ ਲਈ ਆਪਾਂ ਖਾ। ਤੇ ਅੱਜ ਦੀ ਵੀਡੀਓ ਮੈਂ ਬਸ ਐਂਡ ਹੀ ਕਰਨ ਲੱਗੀ ਹਾਂ ਤੇ ਮੈਂ ਕਿਹਾ ਜ਼ਿਆਦਾ ਆਪਾਂ ਉਹ ਨਹੀਂ ਕਰਨਾ ਕਿਉਂਕਿ ਵੀਡੀਓ ਅੱਗੇ ਬਹੁਤ ਲੰਮੀ ਹੋ ਗਈ ਹੈ। ਤੇ ਅੱਜ ਵੀਡੀਓ ਨੂੰ ਤੁਸੀਂ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ। ਬਾਕੀ ਤੁਸੀਂ ਆਪਣੀ ਵੀਡੀਓ ਨੂੰ ਬਹੁਤ ਵਧੀਆ ਪਿਆਰ ਦੇ ਰਹੇ ਜੇ। ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅਮਨ ਕੋਈ ਲੜ ਲੁੜ ਕੇ ਨਹੀਂ ਗਈ, ਉਹ ਵੈਸੇ ਹੀ ਗਈ ਸੀਗੀ ਵਾਂਡੇ ਤੇ ਉਹ ਜਾਣ ਲੱਗੀ ਤੇ ਮੈਂ ਜਾਣ ਕੇ ਵੀਡੀਓ ਬਣਾ ਲਈ ਉੱਦਾਂ ਹੀ। ਤੇ ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਵੀਡੀਓ ਆਪਣੀ ਇੱਕ ਦਿਨ ਸਕਿੱਪ ਕਰਕੇ ਆਉਂਦੀ ਜੇ, ਠੀਕ ਹੈ, ਯਾਦ ਰੱਖਿਓ। ਜਿਵੇਂ ਕਿ ਅੱਜ ਆਪਣੀ ਵੀਡੀਓ ਆ ਰਹੀ, ਕੱਲ੍ਹ ਨੂੰ ਨਹੀਂ ਆਊਗੀ, ਪਰਸੋਂ ਆਊਗੀ, ਠੀਕ ਆ। ਤੇ ਇਦਾਂ ਹੀ ਆਪਾਂ ਕੰਟੀਨਿਊ ਰੱਖਾਂਗੇ। Bye bye.